ਅਸੀਂ ਲਗਭਗ 3 ਦਿਨ ਇੱਕ ਵੱਡੀ ਟੀਮ ਜਿਹੜੀ ਹੈਗੀ ਹੈ, ਉਹ ਇਸੇ ਮੋਰਚੇ ਦੇ ਵਿੱਚ ਸ਼ਾਮਲ ਰਹੀ। ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਜ਼ਿਲ੍ਹਾਵਾਰ ਡਿਊਟੀਆਂ ਲਾਈਆਂ। ਦਿਨ ਦੇ ਵਿੱਚ ਕਿਹੜੇ ਜ਼ਿਲ੍ਹਿਆਂ ਨੇ ਕਿਵੇਂ ਆਉਣਾ ਹੈ, ਰਾਤ ਨੂੰ ਕਿਹਨਾਂ ਨੇ ਰੁਕਣਾ ਹੈ, ਸਾਰੀਆਂ ਵੱਖ-ਵੱਖ ਤਰ੍ਹਾਂ ਦੀਆਂ ਕਮੇਟੀਆਂ, ਕਿਹਨਾਂ ਨੇ ਸਾਰੇ ਇਸ ਮੋਰਚੇ ਦਾ ਪ੍ਰਬੰਧ ਕਰਨਾ ਹੈ, ਕਿਹਨਾਂ ਨੇ ਕੋਈ ਲੰਗਰ ਦਾ ਪ੍ਰਬੰਧ ਕਰਨਾ ਹੈ, ਕਿਹਨਾਂ ਨੇ ਕੋਈ ਮੀਡੀਆ ਦਾ ਪ੍ਰਬੰਧ ਕਰਨਾ ਹੈ। ਇਹ ਵੱਖੋ ਵੱਖਰਾ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਅਸੀਂ ਪਿਛਲੇ 3 ਦਿਨਾਂ ਦੇ ਵਿੱਚ ਇਹ ਸਰਗਰਮੀਆਂ ਕੀਤੀਆਂ। ਅੱਜ ਵੀ ਤੁਸੀਂ ਜੋ ਦੇਖਿਆ ਕਿ ਸਾਰੇ ਸਵੇਰ ਤੋਂ ਰੈਲੀ ਦਾ ਸਾਡੀਆਂ ਸਾਰੇ ਹੀ ਸਾਥੀ ਨੇ ਜਿਹੜੇ ਉਹ ਬਕਾਇਦਾ ਰੂਪ 'ਚ ਆਪਦੀਆਂ ਆਪਦੀਆਂ ਜ਼ਿੰਮੇਵਾਰੀਆਂ 'ਚ ਲੱਗੇ ਹੋਏ ਨੇ। ਕੁਝ ਸਾਥੀਆਂ ਦਾ ਜਿਵੇਂ ਜਿਹੜੇ ਜਿੰਨੀ ਕੋਈ ਸਾਡੀ ਸੰਗਰੂਰ ਦੀ ਟੀਮ ਹੈ, ਜਿਹੜੇ ਕੋਈ ਸਾਡੇ ਬਰਨਾਲੇ ਤੋਂ ਸਾਥੀ ਨੇ, ਖਾਸ ਕਰਕੇ ਇਹਨਾਂ 'ਚ ਜਿਵੇਂ ਬਿਜਲੀ ਮੁਲਾਜ਼ਮ ਜਿਹੜੇ ਸਾਡੇ ਸ਼ਾਮਲ ਹੋਏ, ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਤੋਂ ਜਿਹੜੇ ਸਾਡੇ ਇਸ ਵੈਟਰਨਰੀ ਇੰਸਪੈਕਟਰ ਯੂਨੀਅਨ ਤੋਂ ਜਿਹੜੇ ਸਾਡੇ ਸਾਥੀ ਸ਼ਾਮਲ ਹੋਏ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਤੁਹਾਡੇ ਸਾਥ ਤੋਂ ਬਿਨਾਂ ਇਹ 3 ਦਿਨਾਂ ਦਾ ਮੋਰਚਾ ਸਫਲ ਨਹੀਂ ਸੀ ਹੋ ਸਕਦਾ। ਇਹ ਸਰਕਾਰ ਨਾਲ ਗੱਲਬਾਤ ਦੀ ਬਜਾਏ ਮੈਂ ਤੁਹਾਡੇ ਨਾਲ ਇਸੇ ਕਰਕੇ ਮੋਰਚੇ ਦੀ ਗੱਲ ਚਲਾਈ ਕਿ 3 ਦਿਨਾਂ ਦਾ ਮੋਰਚਾ ਜਦੋਂ ਅਸੀਂ ਸੋਚਿਆ ਮਿੱਥਿਆ ਸੀ ਤਾਂ ਉਹਦਾ ਕੋਈ ਠੋਸ ਕਾਰਨ ਸੀ। ਕੁਝ ਮਿੱਥਾਂ ਅਸੀਂ ਤੋੜਨੀਆਂ ਚਾਹੁੰਦੇ ਸੀ ਪੰਜਾਬ 'ਚ, ਕੁਝ ਨਵੇਂ ਸਿਧਾਂਤ, ਕੁਝ ਨਵੇਂ ਅਸੂਲ ਪੰਜਾਬ 'ਚ ਸਥਾਪਿਤ ਕਰਨੇ ਸੀ। ਅਸੀਂ ਬਹੁਤ ਕੋਸ਼ਿਸ਼ ਕੀਤੀ ਕਿ ਆਹ ਜਿਹੜਾ ਇੱਕ ਟ੍ਰੈਂਡ ਪੰਜਾਬ 'ਚ ਬਣ ਗਿਆ ਕਿ ਜਿਵੇਂ ਪੰਜਾਬ ਦੇ ਦੋ ਫਸਲੀ ਚੱਕਰ ਪੰਜਾਬ ਦੀ ਸਮੁੱਚੀ ਖੇਤੀਬਾੜੀ ਨੂੰ ਖਾ ਗਿਆ, ਕਿ ਝੋਨਾ, ਉਦੋਂ ਮਗਰੋਂ ਕਣਕ, ਫੇਰ ਝੋਨਾ, ਫੇਰ ਕਣਕ। ਇਸ ਦੋ ਫਸਲੀ ਚੱਕਰ ਨੇ ਪੰਜਾਬ ਦੇ ਸਮੁੱਚੇ ਖੇਤੀਬਾੜੀ ਦੇ ਸਾਰੇ ਅਰਥਚਾਰੇ ਨੂੰ ਜਿੱਥੇ ਉਜਾੜਤਾ, ਉੱਥੇ ਇਸ ਨੇ ਵੱਡੇ ਪੱਧਰ ਤੇ ਜਿਹੜਾ ਹੈਗਾ ਸਾਡੇ ਕਲਚਰ ਦੇ ਤੌਰ ਤੇ ਵੀ ਨੁਕਸ ਪੈਦਾ ਕੀਤੇ। ਇਹ ਦੋ ਫਸਲੀ ਚੱਕਰ ਸਾਡੇ ਮੁਲਾਜ਼ਮਾਂ ਦੇ ਸੰਘਰਸ਼ਾਂ ਨੂੰ ਵੀ ਚਿੰਬੜ ਗਿਆ। ਇਹ ਕਿਹੜਾ ਦੋ ਫਸਲੀ ਚੱਕਰ ਹੈ? ਰੈਲੀ ਕਰੋ ਤੇ ਕਰਨੀ ਕਾਹਦੇ ਲਈ ਹੈ? ਮੀਟਿੰਗ ਲਈ। ਮੀਟਿੰਗ ਦੀ ਝਾਕ ਰੱਖੋ, ਆ ਹੋਈ ਨਹੀਂ ਹੋਈ, ਫੇਰ ਰੈਲੀ ਕਰੋ, ਫੇਰ ਮੀਟਿੰਗ ਕਰੋ, ਫੇਰ ਰੈਲੀ ਕਰੋ। ਇਹ ਦੋ ਫਸਲੀ ਚੱਕਰ ਦੇ ਵਿੱਚ ਮੁਲਾਜ਼ਮ ਸੰਘਰਸ਼ ਹੈ ਜਿਹੜਾ ਉਹ ਆਠੇ ਦੇ ਵਾਂਗੂ ਫਸਿਆ ਹੋਇਆ। ਉਸੇ ਆਠੇ ਦੇ ਵਿੱਚ ਅਸੀਂ ਘੁੰਮੀ ਜਾਂਦੇ ਆ। ਕੀ ਅਸੀਂ ਹਜ਼ਾਰਾਂ ਲੋਕਾਂ ਦਾ, ਉਹਨਾਂ ਦਾ ਕਾਫਲੇ ਇਕੱਠੇ ਕਰਕੇ, ਲੱਖਾਂ ਰੁਪਈਏ ਖਰਚ ਕਰਕੇ, ਕੀ ਇਸ ਸਾਰੀ ਪ੍ਰੈਕਟਿਸ ਦਾ ਇੱਕੋ ਇੱਕ ਕੰਮ ਸਿਰਫ ਆਹ ਮੀਟਿੰਗ ਹੁੰਦੀ ਹੈ? ਇਸ ਸਾਰੇ ਕਲਚਰ ਨੂੰ ਸਾਨੂੰ ਤੋੜਨ ਦੀ ਲੋੜ ਆ। ਕਿਉਂ ਤੋੜਨ ਦੀ ਲੋੜ ਹੈ? ਕਿ ਜੇ ਸਾਡੇ ਤੇ ਟੈਗ ਹੀ ਇਹ ਲੱਗ ਗਿਆ।